ਆਹ ਚੀਜ਼ ਹੈ ਤੇ ਥੋੜ੍ਹی ਜਿਹੀ ਮਹਿੰਗੀ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਮਤਲਬ ਕੀ ਫੋਨ ਕਰਨਾ, ਉਹਨਾਂ ਨੂੰ ਪਤਾ ਲੱਗ
ਦਲਜੀਤ ਜੀ।
ਜੀ, ਬਹੁਤ ਲਵਲੀ ਭਾਈ ਤੇ ਪਟਾਕੇ ਚਲਾਉਣ ਡਏ ਆ, ਮਜ਼ਾ ਆਉਣਾ, ਮੁੰਡੇ ਚੀਕਾਂ ਮਾਰਦੇ ਆ।
ਕੀ ਕਹਿਣਾ ਚਾਹੋਗੇ? ਮੁੰਡੇ ਚੀਕਾਂ ਮਾਰਨ ਡਏ ਜੀ, ਅੱਜ ਮੁੰਡੇ ਘਰ ਆਈ ਆ ਖੁਸ਼ੀ।
ਮੁੰਡਿਆਂ ਦੇ ਪਟਾਕੇ ਚਲਾਉਣੇ ਆ, ਮੈਂ ਚਲਾਓ।
ਨਿਰਾ ਹੀ ਲਵਲੀ ਆ, ਨਿਰਾ ਹੀ ਲਵਲੀ। ਕਿਉਂ ਦਲਜੀਤ ਭਾਈ?
ਨਹੀਂ, ਨਿਰਾ ਲਵਲੀ।
ਨਿਰਾ ਹੀ ਲਵਲੀ ਆ।
ਤੇ ਲਵਲੀ ਦਾ ਭਰਾ ਆ ਗਿਆ ਵਾ।
ਅੱਜ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਨਾ ਅਸਲ 'ਚ ਬੜੇ ਚਿਰ ਬਾਅਦ ਵਲੌਗ ਬਣਾਉਣ ਲੱਗੇ ਨੇ ਇਦਾਂ।
ਤਾਂ ਹੀ ਢੰਗ ਨਹੀਂ ਆਉਂਦਿਆ।
ਵਲੌਗ ਅਸੀਂ ਬਹੁਤ ਟਾਈਮ ਬਾਅਦ ਇਦਾਂ ਰਿਕਾਰਡ ਕਰਨ ਲੱਗੇ, ਪਹਿਲਾਂ ਪਹਿਲਾਂ ਕਰਦੇ ਹੁੰਦੇ ਸੀ, ਮੈਂ ਹੁਣ ਕਰਿਆ ਕਰਾਂਗੇ ਹੌਲੀ ਹੌਲੀ। ਤੇ ਥੰਬਨੇਲ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਸਾਰੇ ਜਣੇ ਪਹਿਲਾਂ ਵਿੱਚੋਂ ਕਈ ਕਮੈਂਟ ਕਰਨ ਡਏ ਸੀ ਵੀ ਰੁਪਿੰਦਰ ਵੀ ਵਿੱਚ ਵੀਡੀਓ ਦੇ ਕਿਉਂ ਨਹੀਂ ਆ ਰਹੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਆ ਮਹਾਰਾਜ ਨੇ। ਤੇ ਬੜੀ ਖੁਸ਼ੀ ਵਾਲੀ ਗੱਲ ਆ। ਚਲੋ ਅੱਗੇ ਗੁੜੀਆ ਸੀ ਤੇ ਹੁਣ ਕਾਕਾ ਆਇਆ ਵਾ ਤੇ ਜੋੜੀ ਬਣ ਗਈ ਨਾਲੇ। ਤੇ ਇਸ ਕਰਕੇ ਤੁਹਾਨੂੰ ਪਤਾ ਥੋੜ੍ਹੀ ਰੈਸਟ ਵੀ ਚਾਹੀਦੀ ਹੁੰਦੀ ਬੰਦੇ ਨੂੰ। ਤੇ ਉੱਦਾਂ ਕੋਈ ਐਸਟੀਮੇਟ ਹੈਗਾ ਆ ਕਿ ਜੇ ਮਹੀਨਾ ਕੁ ਲੱਗ ਜਾਣਾ ਹੋਰ, ਪਰ ਜਲਦੀ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਵੀ ਉਹ ਸੀਨ ਕਰ ਸਕਣਗੇ ਤੇ ਫਿਰ ਉਹਨਾਂ ਨੂੰ ਵੀਡੀਓ 'ਚ ਆਪਾਂ ਲੈ ਕੇ ਜ਼ਰੂਰ ਆਵਾਂਗੇ। ਹੋਰ?
ਹੋਰ ਵਧੀਆ, ਬਾਕੀ ਇਹ ਆ ਵੀ ਸਾਰੇ ਜਣੇ ਸਾਡੀਆਂ ਵੀਡੀਓਜ਼ ਨੂੰ ਦੇਖਿਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਇਹ ਆ ਵੀ ਜਿਹੜੀ ਔਰਤ ਦੀ ਦੁੱਖ ਭਰੀ ਕਹਾਣੀ ਆ, ਉਹਦੇ ਵਿੱਚ ਕਾਫੀ ਪਰਸਨਲ ਮੈਸੇਜ ਉੱਦਾਂ ਵੀ ਇੰਸਟਾਗ੍ਰਾਮ ਤੇ ਆਏ ਆ ਵੀ ਤੁਸੀਂ ਇੱਦਾਂ ਦੇ ਸੀਨ ਨਾ ਕਰਿਆ ਕਰੋ, ਭਾਜੀ ਵੱਲੋਂ ਇੱਦਾਂ ਨਾ ਕਿਹਾ ਕਰੋ। ਪਰ ਇਹ ਸਟੋਰੀ ਸੱਚੀ ਇੱਕ ਰੀਅਲ ਆ, ਜਿੱਦਾਂ ਰੱਬ ਦੀ ਮਾਰ ਸੀਗੀ ਨਾ, ਉਹਦੇ ਵਿੱਚ ਵੀ ਲਵਲੀ ਭਾਜੀ ਨੂੰ ਕਹਿੰਦੇ ਸੀ ਸਾਰੇ ਰੁਪਿੰਦਰ ਦੀਦੀ ਨੂੰ ਵੀ ਤੁਸੀਂ ਇੱਦਾਂ ਦੇ ਸੀਨ ਨਾ ਕਰਿਆ ਕਰੋ। ਉਹ ਵੀ ਜਿਹੜੀ ਸਟੋਰੀ ਸੀ ਉਹ ਵੀ ਰੀਅਲ ਸੀ ਤੇ ਇਹ ਵੀ ਰੀਅਲ ਆ। ਤੇ ਅਸੀਂ ਚਾਹੁੰਦੇ ਆ ਵੀ ਜਿੱਦਾਂ ਵੀ ਹੈਗਾ ਸੀ ਹੈ ਨਾ, ਉੱਦਾਂ ਹੀ ਬਣਾਇਆ ਜਾਵੇ। ਫਿਰ ਵੀ ਕੁਛ ਨਾ
ਮਤਲਬ ਲੱਗਦੀ ਆ ਦਿਲ ਨੂੰ ਕਾਫੀ ਲੱਗਦੀ, ਕਈ ਵਾਰੀ ਸਾਨੂੰ ਸੀਨ ਕਰਨ ਲੱਗਿਆਂ ਵੀ ਬੜਾ ਮਹਿਸੂਸ ਹੁੰਦਾ ਵਾ ਵੀ ਇੱਦਾਂ ਦਾ ਸੀਨ ਕਿੱਦਾਂ ਕਰਨਾ ਵਾ, ਪਰ ਫਿਰ ਵੀ ਜਿਹੜੀ ਚੀਜ਼ ਹੁਣ ਜਿੱਦਾਂ ਸਟੋਰੀ ਹੈਗੀ ਆ, ਬਣਾਉਣੀ ਤੇ ਪੈਣੀ ਆ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਵੀ ਥੋੜ੍ਹਾ ਥੋੜ੍ਹਾ ਉਹਨੂੰ ਲਾਈਟ ਹਾਰਟਿਡ ਰੱਖਿਆ ਜਾਵੇ, ਵੀ ਜ਼ਿਆਦਾ ਸਦਮੇ ਵਾਲੀ ਚੀਜ਼ ਕੋਈ ਨਾ ਹੋਵੇ ਵਿੱਚ। ਤੇ ਬਾਕੀ ਠੀਕ ਆ, ਜਿਹੜੀ ਸਾਡੀ ਦੂਜੀ ਵੀਡੀਓ ਆ ਦਾਣਾ ਪਾਣੀ, ਉਹਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਸਾਰੇ ਜਣੇ, ਵਧੀਆ ਰਿਸਪੌਂਸ ਆਇਆ ਉਹਦਾ। ਉਹਦਾ ਨਾਮ ਵੀ ਉਹਦਾ ਸੋਹਣਾ ਸੀ ਨਾ, ਦਾਣਾ ਪਾਣੀ, ਵੱਖਰਾ ਜਿਹਾ ਨਾਮ ਸੀਗਾ, ਯੂਨੀਕ ਜਿਹਾ। ਤੇ ਜਿਹੜੀ ਹੁਣ ਵੱਡੇ ਚੈਨਲ ਤੇ Natt TV ਤੇ ਆ ਵੀਡੀਓ ਚੱਲਦੀ, ਉਹ ਤੋਂ ਬਾਅਦ ਇੱਕ ਮੇਰਾ ਇਰਾਦਾ ਥੋੜ੍ਹੀ ਡਿਫਰੈਂਟ ਹਟ ਕੇ ਥੋੜ੍ਹੀ ਸਟੋਰੀ ਬਣਾਈ ਜਾਵੇ, ਜਿੱਦਾਂ ਮਤਲਬ ਪੁਰਾਣੇ ਸਮੇਂ 'ਚ ਹੈ ਨਾ ਸਟੋਰੀ ਥੋੜ੍ਹੀ ਜਿਹੀ ਹੋ ਜੇ, ਕੁਛ ਵਧੀਆ ਜਿਹਾ ਕਰਾਂਗੇ, ਯੂਨੀਕ ਜਿਹਾ। ਤੇ ਠੀਕ ਹੈ, ਵੈਸੇ ਉੱਦਾਂ ਤੇ ਹਰ ਵਾਰੀ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਵੱਖਰਾ ਹੀ ਕਰੀਏ, ਬਟ ਫਿਰ ਵੀ ਕਈ ਵਾਰੀ ਬੁੱਢੀਆਂ ਨਹੀਂ ਗੱਲ ਮੰਨਦੀਆਂ। ਤੇ ਬਸ ਠੀਕ ਆ, ਤੇ ਮਿਲਦੇ ਆ ਹੁਣ ਤੁਹਾਨੂੰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਹੁਣ ਅਸੀਂ ਇੱਦਾਂ ਵਲੌਗ ਬਣਾਇਆ ਕਰਾਂਗੇ, ਠੀਕ ਆ। ਲਾਈਵ ਹੋਈਏ ਅੱਜ? ਲਾਈਵ ਅੱਜ ਵੇਖਦੇ, ਜੇ ਤੇ ਅੱਜ ਟਾਈਮ ਲੱਗਾ ਫਿਰ ਜ਼ਰੂਰ ਲਾਈਵ ਹੋਵਾਂਗੇ, ਸਾਰੇ ਜਣੇ ਜ਼ਰੂਰ ਆਇਓ। ਤੇ ਹੁਣ ਕੱਲ੍ਹ ਆਏ ਸੀਗੇ ਲਵਲੀ ਹੋਣਾਂ ਘਰ ਬਾਬੇ, ਉਹ ਕਲਿੱਪ ਤੁਸੀਂ ਵੇਖ ਲਓ ਮਗਰੋਂ। ਤੇ ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ। Bye bye.
ਸਤਿ ਸ਼੍ਰੀ ਅਕਾਲ।
ਇੱਧਰ ਆ ਜਾਓ।
ਪਾਰ ਗੋਰੀਏ। ਗਾਓ, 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 ਗਾਓ। ਹਾਂਜੀ।
ਜੱਚਾ ਬੱਚਾ ਜੀ ਬਣਾ ਗੁਰਾਂ ਦੇ ਨਾਲ ਪਾ ਕੇ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਮਤਲਬ ਕੀ ਫੋਨ ਕਰਨਾ, ਉਹਨਾਂ ਨੂੰ ਪਤਾ
ਦਲਜੀਤ ਜੀ।
ਜੀ, ਬਹੁਤ ਲਵਲੀ ਭਾਈ, ਤੇ ਪਟਾਕੇ ਚਲਾਉਣ ਡਏ ਆ, ਮਜ਼ਾ ਆਉਣਾ, ਮੁੰਡੇ ਚੀਕਾਂ ਮਾਰਦੇ ਆ।
ਕੀ ਕਹਿਣਾ ਚਾਹੋਗੇ? ਮੁੰਡੇ ਚੀਕਾਂ ਮਾਰਨ ਡਏ ਜੀ, ਅੱਜ ਮੁੰਡੇ ਘਰ ਆਈ ਆ ਖੁਸ਼ੀ।
ਮੁੰਡਿਆਂ ਨੇ ਪਟਾਕੇ ਚਲਾਉਣੇ ਆ, ਮੈਂ ਚਲਾਓ।
ਨਿਰਾ ਹੀ ਲਵਲੀ ਆ, ਨਿਰਾ ਹੀ ਲਵਲੀ। ਕਿਉਂ ਦਲਜੀਤ ਭਾਈ?
ਨਹੀਂ, ਨਿਰਾ ਲਵਲੀ।
ਨਿਰਾ ਹੀ ਲਵਲੀ ਆ।
ਤੇ ਲਵਲੀ ਦੀ, ਲਵਲੀ ਇੰਨਾ ਭਰਾ ਆ ਗਿਆ ਵਾ।
ਅੱਜ ਬਹੁਤ ਚੱਲ ਆਓ, ਇੱਕੋ ਫੀਤੀ ਨੂੰ ਲੱਗੇ, ਦੂਜੀ ਨੂੰ ਲੱਗੇ ਵੀਰ।
ਲੱਗਣੀ ਚਾਹੀਦੀ। ਓਕੇ ਭਾਜੀ, ਓਕੇ।
ਗਲਤੀਆਂ ਤੇਰੇ ਕੋਲ ਵੀਡੀਓ 'ਚ ਬਹੁਤ ਹੁੰਦੀਆਂ ਵਾ ਤੇ ਜੇ ਇੱਥੇ ਹੋ ਗਈਆਂ। ਏ ਮੈਨੂੰ ਡਰ ਲੱਗਦਾ ਈ।
ਹੈਲੋ।
ਕੀ ਆਖਣ ਡੇ?
ਮੈਂ ਹਲਵਾਈਆਂ ਨੂੰ ਚੰਗਾ।
ਅੱਛਾ, ਤੇ ਹਲਵਾਈਆਂ ਮਾੜੀਆਂ ਸੀ।
ਉਹ ਸਸਤੀਆਂ ਵਾ ਨਾ, ਉਹ ਤਾਂ ਮਾੜੀਆਂ।
ਹੁਣ ਭੰਗੜਾ ਵੀ ਨਾਲ ਪਾ ਦੇਗਾ।
ਭੰਗੜਾ ਚੱਲੇ ਥੱਲੇ ਗੱਡੀ ਤੇ ਪਾ ਕੇ ਜਾਵਾਂਗੇ ਭੰਗੜਾ। ਆ ਜਾਂਦਾ ਈ 2800।
ਆ ਜਾਂਦਾ 2800।
ਆਹ ਚੀਜ਼ ਹੈ ਥੋੜ੍ਹੀ ਜਿਹੀ ਮਹਿੰਗੀ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਮਤਲਬ ਕੀ ਫੋਨ ਕਰਨਾ, ਉਹਨਾਂ ਨੂੰ ਪਤਾ ਲੱਗ
ਦਲਜੀਤ ਜੀ।
ਜੀ, ਬਹੁਤ ਲਵਲੀ ਭਾਈ ਤੇ ਪਟਾਕੇ ਚਲਾਉਣ ਡਏ ਆ, ਮਜ਼ਾ ਆਉਣਾ, ਮੁੰਡੇ ਚੀਕਾਂ ਮਾਰਦੇ ਆ।
ਕੀ ਕਹਿਣਾ ਚਾਹੋਗੇ? ਮੁੰਡੇ ਚੀਕਾਂ ਮਾਰਦੇ ਆ ਜੀ, ਅੱਜ ਮੁੰਡੇ ਘਰ ਆਈ ਆ ਖੁਸ਼ੀ।
ਘਰ ਮੁੰਡਾ ਹੋਇਆ ਵਾ।
ਮੁੰਡਿਆਂ ਦੇ ਪਟਾਕੇ ਚਲਾਉਣੇ ਆ, ਮੈਂ ਚਲਾਓ।
ਨਿਰਾ ਹੀ ਲਵਲੀ ਆ, ਨਿਰਾ ਹੀ ਲਵਲੀ। ਕਿਉਂ ਦਲਜੀਤ ਭਾਈ?
ਨਹੀਂ, ਨਿਰਾ ਲਵਲੀ।
ਨਿਰਾ ਹੀ ਲਵਲੀ ਆ।
ਤੇ ਲਵਲੀ ਦੀ, ਲਵਲੀ ਇੰਨਾ ਭਰਾ ਆ ਗਿਆ ਵਾ।
ਅੱਜ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਨਾ ਅਸਲ 'ਚ ਬੜੇ ਚਿਰ ਬਾਅਦ ਵਲੌਗ ਬਣਾਉਣ ਲੱਗੇ ਨੇ ਇਦਾਂ।
ਤਾਂ ਹੀ ਢੰਗ ਨਹੀਂ ਆਉਂਦਿਆ।
ਵਲੌਗ ਅਸੀਂ ਬਹੁਤ ਟਾਈਮ ਬਾਅਦ ਇਦਾਂ ਰਿਕਾਰਡ ਕਰਨ ਲੱਗੇ, ਪਹਿਲਾਂ ਪਹਿਲਾਂ ਕਰਦੇ ਹੁੰਦੇ ਸੀ, ਮੈਂ ਹੁਣ ਕਰਿਆ ਕਰਾਂਗੇ ਹੌਲੀ ਹੌਲੀ। ਤੇ ਥੰਬਨੇਲ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਸਾਰੇ ਜਣੇ ਪਹਿਲਾਂ ਵਿੱਚੋਂ ਕਈ ਕਮੈਂਟ ਕਰਨ ਡਏ ਸੀ ਵੀ ਰੁਪਿੰਦਰ ਵੀ ਵਿੱਚ ਵੀਡੀਓ ਦੇ ਕਿਉਂ ਨਹੀਂ ਆ ਰਹੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਆ ਮਹਾਰਾਜ ਨੇ। ਤੇ ਬੜੀ ਖੁਸ਼ੀ ਵਾਲੀ ਗੱਲ ਆ। ਚਲੋ ਅੱਗੇ ਗੁੜੀਆ ਸੀ ਤੇ ਹੁਣ ਕਾਕਾ ਆਇਆ ਵਾ ਤੇ ਜੋੜੀ ਬਣ ਗਈ ਨਾਲੇ। ਤੇ ਇਸ ਕਰਕੇ ਤੁਹਾਨੂੰ ਪਤਾ ਥੋੜ੍ਹੀ ਰੈਸਟ ਵੀ ਚਾਹੀਦੀ ਹੁੰਦੀ ਬੰਦੇ ਨੂੰ। ਤੇ ਉੱਦਾਂ ਕੋਈ ਐਸਟੀਮੇਟ ਹੈਗਾ ਆ ਕਿ ਜੇ ਮਹੀਨਾ ਕੁ ਲੱਗ ਜਾਣਾ ਹੋਰ, ਪਰ ਜਲਦੀ ਕੋਸ਼ਿਸ਼ ਕਰਾਂਗੇ, ਜਿੰਨੀ ਜਲਦੀ ਵੀ ਉਹ ਸੀਨ ਕਰ ਸਕਣਗੇ ਤੇ ਫਿਰ ਉਹਨਾਂ ਨੂੰ ਵੀਡੀਓ 'ਚ ਆਪਾਂ ਲੈ ਕੇ ਜ਼ਰੂਰ ਆਵਾਂਗੇ। ਹੋਰ?
ਹੋਰ ਵਧੀਆ। ਬਾਕੀ ਇਹ ਆ ਵੀ ਸਾਰੇ ਜਣੇ ਸਾਡੀਆਂ ਵੀਡੀਓਜ਼ ਨੂੰ ਦੇਖਿਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਇਹ ਆ ਵੀ ਜਿਹੜੀ ਔਰਤ ਦੀ ਦੁੱਖ ਭਰੀ ਕਹਾਣੀ ਆ, ਉਹਦੇ ਵਿੱਚ ਕਾਫੀ ਪਰਸਨਲ ਮੈਸੇਜ ਉੱਦਾਂ ਵੀ ਇੰਸਟਾਗ੍ਰਾਮ ਤੇ ਆਏ ਆ ਵੀ ਤੁਸੀਂ ਇਦਾਂ ਦੇ ਸੀਨ ਨਾ ਕਰਿਆ ਕਰੋ, ਭਾਜੀ ਵੱਲੋਂ ਇਦਾਂ ਨਾ ਕਿਹਾ ਕਰੋ। ਪਰ ਇਹ ਸਟੋਰੀ ਸੱਚੀ ਇੱਕ ਰੀਅਲ ਆ, ਜਿੱਦਾਂ ਰੱਬ ਦੀ ਮਾਰ ਸੀਗੀ ਨਾ, ਉਹਦੇ ਵਿੱਚ ਵੀ ਲਵਲੀ ਭਾਜੀ ਨੂੰ ਕਹਿੰਦੇ ਸੀ ਸਾਰੇ ਰੁਪਿੰਦਰ ਦੀਦੀ ਨੂੰ ਵੀ ਤੁਸੀਂ ਇਦਾਂ ਦੇ ਸੀਨ ਨਾ ਕਰਿਆ ਕਰੋ। ਉਹ ਵੀ ਜਿਹੜੀ ਸਟੋਰੀ ਸੀ, ਉਹ ਵੀ ਰੀਅਲ ਸੀ ਤੇ ਇਹ ਵੀ ਰੀਅਲ ਆ। ਤੇ ਅਸੀਂ ਚਾਹੁੰਦੇ ਆ ਵੀ ਜਿੱਦਾਂ ਵੀ ਹੈਗਾ ਸੀ ਹੈ ਨਾ, ਉੱਦਾਂ ਹੀ ਬਣਾਇਆ ਜਾਵੇ। ਫਿਰ ਵੀ ਕੁਛ ਨਾ
ਮਤਲਬ ਲੱਗਦੀ ਆ ਦਿਲ ਨੂੰ ਕਾਫੀ ਲੱਗਦੀ, ਕਈ ਵਾਰੀ ਸਾਨੂੰ ਸੀਨ ਕਰਨ ਲੱਗਿਆਂ ਵੀ ਬੜਾ ਮਹਿਸੂਸ ਹੁੰਦਾ ਵਾ ਵੀ ਇਦਾਂ ਦਾ ਸੀਨ ਕਿੱਦਾਂ ਕਰਨਾ ਵਾ, ਪਰ ਫਿਰ ਵੀ ਜਿਹੜੀ ਚੀਜ਼ ਹੁਣ ਜਿੱਦਾਂ ਸਟੋਰੀ ਹੈਗੀ ਆ, ਬਣਾਉਣੀ ਤੇ ਪੈਣੀ ਆ। ਫਿਰ ਵੀ ਇਹ ਕੋਸ਼ਿਸ਼ ਕਰਦੇ ਵੀ ਥੋੜ੍ਹਾ ਥੋੜ੍ਹਾ ਉਹਨੂੰ ਲਾਈਟ ਹਾਰਟਡ ਰੱਖਿਆ ਜਾਵੇ, ਵੀ ਜ਼ਿਆਦਾ ਸਦਮੇ ਵਾਲੀ ਚੀਜ਼ ਕੋਈ ਨਾ ਹੋਵੇ ਵਿੱਚ। ਤੇ ਬਾਕੀ ਠੀਕ ਆ, ਜਿਹੜੀ ਸਾਡੀ ਦੂਜੀ ਵੀਡੀਓ ਆ ਦਾਣਾ ਪਾਣੀ, ਉਹਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਸਾਰੇ ਜਣੇ, ਵਧੀਆ ਰਿਸਪੌਂਸ ਆਇਆ ਉਹਦਾ। ਉਹਦਾ ਨਾਮ ਵੀ ਉਹਦਾ ਸੋਹਣਾ ਸੀ ਨਾ, ਦਾਣਾ ਪਾਣੀ, ਵੱਖਰਾ ਜਿਹਾ ਨਾਮ ਸੀਗਾ, ਯੂਨੀਕ ਜਿਹਾ। ਤੇ ਜਿਹੜੀ ਹੁਣ ਵੱਡੇ ਚੈਨਲ ਤੇ Natt TV ਤੇ ਆ ਵੀਡੀਓ ਚੱਲ ਰਹੀ, ਉਹ ਤੋਂ ਬਾਅਦ ਇੱਕ ਮੇਰਾ ਇਰਾਦਾ ਥੋੜ੍ਹੀ ਡਿਫਰੈਂਟ ਹਟ ਕੇ ਥੋੜ੍ਹੀ ਸਟੋਰੀ ਬਣਾਈ ਜਾਵੇ, ਜਿੱਦਾਂ ਮਤਲਬ ਪੁਰਾਣੇ ਸਮੇਂ 'ਚ ਹੈ ਨਾ ਸਟੋਰੀ ਥੋੜ੍ਹੀ ਜਿਹੀ ਹੋ ਜੇ, ਕੁਛ ਵਧੀਆ ਜਿਹਾ ਕਰਾਂਗੇ, ਯੂਨੀਕ ਜਿਹਾ। ਤੇ ਠੀਕ ਹੈ, ਵੈਸੇ ਉੱਦਾਂ ਤੇ ਹਰ ਵਾਰੀ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਵੱਖਰਾ ਹੀ ਕਰੀਏ, ਬਟ ਫਿਰ ਵੀ ਕਈ ਵਾਰੀ ਬੁੱਢੀਆਂ ਨਹੀਂ ਗੱਲ ਮੰਨਦੀਆਂ।
ਤੇ ਬਸ ਠੀਕ ਆ, ਤੇ ਮਿਲਦੇ ਆ ਹੁਣ ਤੁਹਾਨੂੰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਹੁਣ ਅਸੀਂ ਇਦਾਂ ਵਲੌਗ ਬਣਾਇਆ ਕਰਾਂਗੇ, ਠੀਕ ਆ? ਲਾਈਵ ਹੋਈਏ ਅੱਜ? ਲਾਈਵ ਅੱਜ ਵੇਖਦੇ, ਜੇ ਤੇ ਅੱਜ ਟਾਈਮ ਲੱਗਾ ਫਿਰ ਜ਼ਰੂਰ ਲਾਈਵ ਹੋਵਾਂਗੇ, ਸਾਰੇ ਜਣੇ ਜ਼ਰੂਰ ਆਇਓ। ਤੇ ਹੁਣ ਕੱਲ ਆਏ ਸੀਗੇ ਲਵਲੀ ਹੋਣਾ ਘਰ ਬਾਬੇ, ਉਹ ਕਲਿੱਪ ਤੁਸੀਂ ਵੇਖ ਲਓ ਮਗਰੋਂ। ਤੇ ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ। Bye bye. ਸਤਿ ਸ਼੍ਰੀ ਅਕਾਲ।
ਚਲੋ ਚਲੋ ਚਲੋ, ਨਾਲ ਚਲੋ, ਚਲੋ।
ਸਤਿ ਸ਼੍ਰੀ ਅਕਾਲ।
ਇੱਧਰ ਆ ਜਾਓ, ਨੱਚੋ।
ਜੇ ਤੂੰ ਨੱਚੇ ਨਾ ਮੇਰੇ ਨਾਲ ਸੋਹਣੀਏ।
ਮਾਰ ਗੋਰੀਏ। ਗਾਓ, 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 ਗਾਓ।
ਬਣਾਓ ਕਹਿੰਦਾ।
ਹਾਂਜੀ।
ਜੱਚਾ ਬੱਚਾ ਜੀ ਬਣਾ ਗੁਰਾਂ ਨੇ ਲਾਏ ਭਾਗ।
ਆਹ ਚੀਜ਼ ਹੈ ਥੋੜੀ ਜਿਹੀ ਮਹਿੰਗੀ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਮਤਲਬ ਕੀ ਫੋਨ ਕਰਨਾ, ਉਹਨਾਂ ਨੂੰ ਪਤਾ
ਦਲਜੀਤ ਜੀ।
ਜੀ, ਬਹੁਤ ਲਵਲੀ ਭਾਈ ਤੇ ਪਟਾਕੇ ਚਲਾਉਣ ਡਏ ਆ, ਮਜ਼ਾ ਆਉਣਾ, ਮੁੰਡੇ ਚੀਕਾਂ ਮਾਰਦੇ ਆ।
ਕੀ ਕਹਿਣਾ ਚਾਹੋਗੇ? ਮੁੰਡੇ ਚੀਕਾਂ ਮਾਰਨ ਡਏ ਜੀ, ਅੱਜ ਮੁੰਡੇ ਘਰ ਆਈ ਆ ਖੁਸ਼ੀ।
ਘਰ ਮੁੰਡਾ ਹੋਇਆ ਵਾ।
ਮੁੰਡਿਆਂ ਦੇ ਪਟਾਕੇ ਚਲਾਉਣੇ ਆ, ਮੈਂ ਚਲਾਓ।
ਨਿਰਾ ਹੀ ਲਵਲੀ ਆ, ਨਿਰਾ ਹੀ ਲਵਲੀ। ਕਿਉਂ ਦਲਜੀਤ ਭਾਈ?
ਨਹੀਂ, ਨਿਰਾ ਲਵਲੀ।
ਨਿਰਾ ਹੀ ਲਵਲੀ ਆ।
ਤੇ ਲਵਲੀ ਦੀ ਲਵਲੀ ਇੰਨਾ ਭਰਾ ਆ ਗਿਆ ਵਾ।
ਅੱਜ ਬਹੁਤ ਚੱਲ ਆਓ, ਇੱਕੋ ਫੀਤੀ ਨੂੰ ਲੱਗੇ, ਦੂਜੀ ਨੂੰ ਨਾ ਲੱਗੇ ਵੀਰ।
ਲੱਗਣੀ ਚਾਹੀਦੀ। ਓਕੇ ਭਾਜੀ, ਓਕੇ।
ਗਲਤੀਆਂ ਤੇਰੇ ਕੋਲ ਵੀਡੀਓ 'ਚ ਬਹੁਤ ਹੁੰਦੀਆਂ ਵਾ ਤੇ ਜੇ ਇੱਥੇ ਹੋ ਗਈਆਂ।
ਵੇਖੋ।
ਏ ਮੈਨੂੰ ਡਰ ਲੱਗਦਾ ਈ।
ਹੈਲੋ।
ਕੀ ਆਖਣ ਡੇ?
ਮੈਂ ਹਲਵਾਈਆਂ ਨੂੰ ਚੰਗਾ।
ਅੱਛਾ, ਤੇ ਹਲਵਾਈਆਂ ਮਾੜੀਆਂ ਸੀ।
ਉਹ ਸਸਤੀਆਂ ਵਾ ਨਾ, ਉਹ ਤਾਂ ਮਾੜੀਆਂ।
ਹੁਣ ਭੰਗੜਾ ਵੀ ਨਾਲ ਪਾ ਦੇਗਾ।
ਭੰਗੜਾ ਚੱਲੇ ਥੱਲੇ ਗੱਡੀ ਤੇ ਪਾ ਕੇ ਜਾਵਾਂਗੇ ਭੰਗੜਾ। ਆ ਜਾਂਦਾ 2800,
ਆ ਜਾਂਦਾ 2800।